ਘਰੂ ਆਪਣੀ ਮੈਂ ਜੀ, ਪਹਿਲੇ ਸੂਏ ਦੀ ਹੋ ਝੋਟੀ ਹੈ ਜੀ।
ਠੀਕ ਹੈ।
ਦੋ ਦੰਦ ਆਪਣੇ ਕੋਲ ਸੂਪੀ ਜੀ, ਇਹ ਆਪ ਖੀਰੀ ਸੂਪੀ ਸੀ ਜੀ।
ਠੀਕ ਆ ਬਾਈ।
ਦੂਜੇ ਸੂਏ ਦੀ ਆ ਕੱਟੀ ਹੈ ਜੀ ਇਹਦੀ।
ਦੂਜੇ ਸੂਏ ਦੀ ਹੈ।
ਦੂਜੇ ਸੂਏ ਸਤਾਰਾਂ ਕਿੱਲੋ ਦੁੱਧ ਜਦੋਂ ਆ ਕੱਟੀ ਮਗਰ ਸੀਗੀ ਜੀ।
ਠੀਕ ਹੈ।
ਐਤਕੀ ਹੁਣ ਸਾਨੂੰ ਉਮੀਦ ਤਾਂ ਵੀਹ ਕਿੱਲੋ ਦੀ ਹੈ ਜੀ, ਫਿਰ ਅਗਲੇ ਦੀ ਕਿਸਮਤ ਹੈ ਵੀ ਕੀ ਨਿਕਲ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਦੋਸਤੋ ਦਮਦਮਾ ਸਾਹਿਬ, ਤਲਵੰਡੀ ਸਾਬੋ, ਬਾਈ ਗੁਰਪ੍ਰੀਤ ਡਾਕਟਰ ਦੇ ਘਰੋਂ ਦੋਸਤੋ ਵੀਡੀਓ ਆ। ਵੈਟਰਨਰੀ ਪਸ਼ੂਆਂ ਦਾ ਹੀ ਬਾਈ ਡਾਕਟਰ ਆ ਵੀਰੇ। ਬਾਈ ਨੇ ਇੱਕ ਆਹ ਝੋਟੀ ਦੋਸਤੋ ਸੇਲ ਕਰਨੀ ਆ, ਪੂਰੇ ਫੁੱਲ ਵੱਡੇ ਕੱਦ ਕਾਠ ਦੀ ਆ ਤੇ ਚੰਗੇ ਦੁੱਧ ਰਿਕਾਰਡ ਦੀ ਆ। ਆਪ ਕਿਹੜੇ ਸੀਮਨ ਦੀ ਆ, ਗਾਹਾਂ ਗੱਬਣ ਕਿਹੜੇ ਤੋਂ ਆ ਤੇ ਕਿੰਨੇ ਦਿਨ ਇਹਦੇ ਵੀਰੇ ਸੂਣ ਦੇ ਰਹਿੰਦੇ ਆ, ਸਾਰੀ ਗੱਲਬਾਤ ਆਪਾਂ ਡਾਕਟਰ ਨਾਲ ਹੀ ਕਰਾਂਗੇ। ਬਾਈ ਗੁਰਪ੍ਰੀਤ ਆਪਣੇ ਨਾਲ ਹੋਊਗਾ। ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਕਰਾਵਾਂਗੇ, ਨੰਬਰ ਬਾਈ ਦਾ ਆਪਾਂ ਵੀਡੀਓ ਦੇ ਵਿੱਚ ਹੀ ਲੈ ਲਾਂਗੇ ਵੀਰੇ। ਵੀਡੀਓ ਦੀ ਤਰੀਕ ਨੋਟ ਕਰ ਲਓ, ਅੱਠ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਪਿੰਡ ਬਾਈ ਆਪਣਾ ਭਾਗੀ ਬਾਂਦਰ, ਤਲਵੰਡੀ ਤੋਂ ਆ ਗਿਆ ਚਾਰ ਕਿਲੋਮੀਟਰ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਘਰ ਆਪਣਾ ਕਿੱਥੇ ਰਹਿ ਗਿਆ ਇਹ?
ਨੱਤ ਰੋਡ ਤੇ ਰਹਿ ਗਿਆ ਜੀ, ਫਲਾਸਰ ਵਾਲੀ ਸੜਕ ਤੇ ਜੀ।
ਨੱਤ ਰੋਡ ਤੇ ਫਲਾਸਰ ਗੁਰੂ ਘਰ ਦੇ ਕੋਲੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਗੁਰਪ੍ਰੀਤ ਬਾਈ, ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਤੀਜੇ ਸੂਏ ਸੂਗੀ ਜੀ।
ਤੀਜੇ ਸੂਏ ਸੂਗੀ, ਘਰੂ ਆਪਣੀ?
ਘਰੂ ਆਪਣੀ ਮੈਂ ਜੀ, ਪਹਿਲੇ ਸੂਏ ਦੀ ਹੋ ਝੋਟੀ ਹੈ ਜੀ।
ਠੀਕ ਹੈ।
ਦੋ ਦੰਦ ਆਪਣੇ ਕੋਲ ਸੂਪੀ ਜੀ, ਇਹ ਆਪ ਖੀਰੀ ਸੂਪੀ ਸੀ ਜੀ।
ਠੀਕ ਆ ਬਾਈ।
ਦੂਜੇ ਸੂਏ ਦੀ ਆ ਕੱਟੀ ਹੈ ਜੀ ਇਹਦੀ।
ਦੂਜੇ ਸੂਏ ਦੀ ਆਹ।
ਹਾਂਜੀ। ਤੀਜੇ ਸੂਏ ਹੁਣ ਜਿਹੜਾ ਜੋਤੀ ਮੱਝ ਸੀ ਡਾਕਟਰ ਜੀਤ ਲਾਲਣ ਦੀ ਚੈਂਪੀਅਨ ਮੱਝ ਜੀ।
ਹਾਂ, ਸਵਰਾਜ।
ਹਾਂਜੀ, ਉਹਦਾ ਬੱਚਾ ਸਵਰਾਜ ਆਪਣੇ ਪਿੰਡ ਬਾਈ ਗੋਰੇ ਕੋਲੇ ਜੀ, ਉਹ ਤੋਂ ਗੱਭਣਾ ਤੀਜੇ ਸੂਏ ਵਾਸਤੇ ਜੀ।
ਹਾਂ ਠੀਕ ਆ, ਡਾਇਰੈਕਟ ਉਹ ਤੋਂ ਗੱਭਣ ਕਰਾਈ ਹੋਈ ਆ।
ਡਾਇਰੈਕਟ ਗੱਭਣਾ ਜੀ ਉਹ ਤੋਂ ਜੀ।
ਠੀਕ ਆ। ਆਪ ਕਿਹੜੇ ਦੀ ਆ ਬਾਈ ਇਹ?
ਹਾਂਜੀ, ਆਪ ਇਹ ਅਰਜਨ ਕੁੰਗੜ ਦੀ ਹੈ ਜੀ।
ਆਪ ਅਰਜਨ ਕੁੰਗੜ ਦੀ ਆ, ਗੱਭਣ ਸਵਰਾਜ ਝੋਟੇ ਤੋਂ ਆ। ਗੁਰਪ੍ਰੀਤ ਬਾਈ, ਇੱਕ ਤਾਂ ਹੁੰਦਾ ਦੁੱਧ ਜਿਹੜਾ ਆਪਾਂ ਤੁਸੀਂ ਤਾਂ ਚੋਇਆ ਹਨਾ, ਤੀਜਾ ਸੂਆ ਤੇਰੇ ਕੋਲੇ ਹੁਣ ਘਰੇ ਸੂੰਦੀ ਆ।
ਹਾਂਜੀ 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 ਬਾਈ ਜੀ।
ਪਹਿਲੇ ਸੂਏ ਤੋਂ ਲੈ ਕੇ ਦੂਜੇ ਦਾ ਬਾਈ ਬਣੇ ਜੈਨੂਅਨ ਜੀ ਗੱਲ ਕਰੀ ਵੀ।
ਨਾ ਸਾਰੀ ਗੱਲ ਕਰ ਦਾਂਗੇ ਜੀ ਆਪਾਂ, ਮਤਲਬ ਲੇਖਾ ਦੇਣਾ ਹੀ ਹੁੰਦਾ ਜੀ, ਇਹ ਕਿਹੜਾ ਆਪਾਂ ਝੂਠ ਮਾਰ ਕੇ ਕਿਸੇ ਤੋਂ ਕੁਝ ਲੈ ਲਾਂਗੇ ਜੀ।
ਹਾਂ
ਪਹਿਲੇ ਸੂਏ ਸਾਢੇ ਤੇਰਾਂ ਲੀਟਰ ਦੁੱਧ ਤਾਂ ਉਹ ਕੱਟੀ ਵੇਲੇ ਜੀ ਇਹਨੇ।
ਠੀਕ ਹੈ।
ਦੂਜੇ ਸੂਏ ਸਤਾਰਾਂ ਕਿੱਲੋ ਦੁੱਧ ਜਦੋਂ ਆਹ ਕੱਟੀ ਮਗਰ ਸੀਗੀ ਜੀ।
ਠੀਕ ਹੈ।
ਐਤਕੀ ਹੁਣ ਸਾਨੂੰ ਉਮੀਦ ਤਾਂ ਵੀਹ ਕਿੱਲੋ ਦੀ ਹੈ ਜੀ, ਫਿਰ ਅਗਲੇ ਦੀ ਕਿਸਮਤ ਹੈ ਵੀ ਕੀ ਨਿਕਲਦਾ ਜੀ ਇਹ ਚੋਂ।
ਹਾਂ,
ਜੇ ਆਪਣੇ ਸਾਹਮਣੇ ਚੋਇਆ ਹੋਵੇ ਉਸਨੂੰ ਦੱਸ ਦਿਆਂਗੇ ਜੀ।
ਵੀ ਪਹਿਲੇ ਤੇਰਾਂ ਸਾਢੇ ਤੇਰਾਂ ਦੇ, ਦੂਜੇ ਸਤਾਰਾਂ ਚ ਹੋਇਆ, ਤੀਜੇ ਭਾਈ ਅਗਲੇ ਦਾ ਇਲਾਕਾ ਉਮੀਦ ਆ, ਆਸ ਤੁਹਾਨੂੰ ਚੰਗੀ ਆ ਹਨਾ।
ਹਾਂਜੀ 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 ਹਾਂਜੀ। ਆਸ ਚੰਗਿਆ, ਆਸ ਵੀਹ ਕਿੱਲੋ ਦੀ ਹੈ ਜੀ। ਜੇ ਇਹ ਕੱਟੀ ਦਿੰਦੀ ਹੈ ਬਾਈ ਸਵਰਾਜ ਦੀ ਕੱਟੀ ਸਾਂਭ ਸੰਭਾਲ ਕੇ ਮੰਨ ਲਓ ਛੇ ਮਹੀਨੇ ਸੱਤ ਮਹੀਨੇ ਗੱਭ ਪਾਲਦੀ ਹੈ, ਮਿਲਦੀ ਕੱਟੀ ਦੀ ਹੈ, ਬੱਚੇ ਤੇ ਮਿਲਦੀ ਹੈ ਬਾਈ।
ਹਾਂ ਹਾਂ ਠੀਕ ਹੈ,
ਥਾਪੀ ਥੂਪੀ ਤੇ ਬਹੁਤ ਘੱਟ ਲੱਗਦੇ, ਦੋ ਸੂਏ ਸਾਡੇ ਕੋਲ ਲੱਗੀ ਨਹੀਂ ਥਾਪੀ ਤੇ, ਅਸੀਂ ਕੋਸ਼ਿਸ਼ ਵੀ ਕਰੀ, ਬੱਚੇ ਹੀ ਲੈਂਦੀ ਹੈ ਜੀ।
ਵੀ ਬੱਚਾ ਹੀ ਲੈਂਦੀ ਹੈ ਵੱਧ।
ਤਾਂ ਤੀਹ ਹਜ਼ਾਰ ਦਾ ਆਪਾਂ ਇਹਦੇ ਕੱਟੀ ਵਾਪਸ ਕਰਾ ਲਾਂਗੇ ਜੀ।
ਹੂੰ
ਹਾਂ, ਜੇ ਕੱਟੀ ਦਿੰਦੀ ਹੈ ਤੀਹ ਹਜ਼ਾਰ ਦੀ, ਸਾਂਭ ਸੰਭਾਲ ਕੇ ਆਪਾਂ ਨੂੰ ਕੱਟੀ ਦੇ ਦੇ, ਤੀਹ ਹਜ਼ਾਰ ਦੀ ਕੱਟੀ ਵਾਪਸ ਕਰਾ ਲਾਂਗੇ।
ਠੀਕ ਆ ਬਾਈ, ਠੀਕ ਆ, ਠੀਕ ਆ। ਬਾਕੀ ਦੋਸਤੋ ਜੇ ਤੁਸੀਂ ਕੱਦ ਦੇਖੋ ਨਾ, ਤਕਰੀਬਨ
ਕੱਦ ਤਾਂ ਬਾਈ ਪਰਲੇ ਪਾਸੇ ਨਹੀਂ ਦਿੰਦਾ ਬੰਦਾ, ਮੰਨ ਲਓ ਆਹ ਚੀਜ਼ ਦੇਖ ਲਓ ਇੱਥੇ ਜਾਂਦੀ ਹੈ ਜੀ।
ਹਾਂ ਬਾਈ ਦਾ ਕੱਦ ਵੀ ਦੋਸਤੋ ਤਕਰੀਬਨ ਪੰਜ ਫੁੱਟ ਅੱਠ ਨੌ ਇੰਚ ਹੋਊ ਹਨਾ ਬਾਈ, ਤੇ ਸਾਢੇ ਸੱਤ।
ਹਾਂਜੀ ਹਾਂਜੀ, ਸਾਢੇ ਸੱਤ ਇੰਚ ਹੈ ਜੀ।
ਤੇ ਮੱਝ ਜਮਾ ਵੀਰੇ ਬਰਾਬਰ ਆਈ ਪਈ ਆ, ਤੀਜਾ ਸੂਆ ਸੂੰਦੀ ਆ। ਬਾਕੀ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ।
ਦੁੱਧ ਬਾਈ ਨੇ ਦੱਸਤਾ। ਇੱਕ ਵਾਰੀ ਡਾਕਟਰ ਬਾਈ ਨੰਬਰ ਬੋਲ ਦੇ ਆਪਦਾ।
ਚੁਰਾਨਵੇਂ ਛੇ ਸੌ ਚੌਂਤੀ ਜੀ ਜ਼ੀਰੋ ਛੱਬੀ ਅਠਾਹਠ ਬਾਈ।
ਹੂੰ ਠੀਕ ਆ। ਤੇ ਅੱਜ ਸੂਣ ਦੇ ਇਹਦੇ ਕਿੰਨੇ ਦਿਨ ਰਹਿ ਗਏ?
ਸੂਣ ਨੂੰ ਤਾਂ ਪੱਚੀ ਤਰੀਕ ਨੂੰ ਹੋ ਗਏ ਦਸ ਮਹੀਨੇ ਤੇ ਜੀ ਇਹਨੂੰ, ਤੇ ਦਸ ਤਰੀਕ ਦੀ ਉਮੀਦ ਆ ਸਾਨੂੰ ਸੂਣ ਦੀ ਵੀ ਦਸ ਤਰੀਕ ਨੂੰ ਲਗਭਗ ਸੂਪ ਜੀ ਮੈਂ ਦੋ ਕੁ ਦਿਨ।
ਅੱਛਾ, ਠੀਕ ਆ, ਵੀ ਉੱਤੇ ਚੱਲੀ ਜਾਂਦੇ ਆ ਹੁਣ।
ਹਾਂਜੀ, ਉੱਤੇ ਚੱਲੀ ਜਾਂਦੇ ਆ ਜੀ।
ਠੀਕ ਆ ਬਾਈ, ਠੀਕ ਆ। ਬਾਕੀ ਖੋਲ ਲਾ ਵੀਰੇ, ਤੋਰ ਕੇ ਆਪਾਂ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ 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 ਹਾਂਜੀ। ਚੁਆਈ ਚੂਈ ਬੜੀ ਚੰਗੀ ਹੈ ਜੀ, ਕੋਈ ਬੰਦਾ ਚੱਲ ਪੁੱਤ।
ਆਮ ਘਰੋਂ ਵੀਰੇ ਘਰੇਲੂ ਕੰਮ ਆ, ਬਹੁਤ ਭਰਾ ਕਹਿੰਦੇ ਹੁੰਦੇ ਆ ਨਾ ਸਾਨੂੰ ਕੋਈ ਪੰਦਰਾਂ ਅਠਾਰਾਂ ਕਿੱਲੋ ਵਾਲੀ ਚਾਹੀਦੀ ਆ। ਸਤਾਰਾਂ ਕਿੱਲੋ ਬਾਈ ਡਾਕਟਰ ਨੇ ਆਪ ਚੋਇਆ, ਪਸ਼ੂਆਂ ਦੀ ਇਹ ਡਾਕਟਰ ਆ ਤੇ ਸਵਰਾਜ ਤੋਂ ਇਹ ਗੱਭਣ ਆ। ਜਿਹੜੇ ਮੇਰੇ ਭਰਾ ਚਾਹੁੰਦੇ ਆ ਵੀ ਚੰਗੇ ਦੁੱਧ ਵਾਲੀ ਤੇ ਚੰਗੇ ਵਜਨ ਦੀ ਬਰੀਡ ਵਾਸਤੇ ਵੀਰੇ, ਤਾਂ ਜਰੂਰ ਬਾਈ ਨਾਲ ਕਰਿਓ ਸੰਪਰਕ। ਲੈ ਕਰਮ ਵਾਲੀ ਦਾ ਹਵਾਨਾ, ਕੱਦ ਕਾਠ ਤੁਸੀਂ ਕਰੋ ਚੈੱਕ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ ਗੁਰਪ੍ਰੀਤ ਦਾ। ਡਿਮਾਂਡ ਆ ਦੋਸਤੋ ਚੰਗੇ ਪਸ਼ੂਆਂ ਦੀ ਚੰਗੀ ਡਿਮਾਂਡ ਹੁੰਦੀ ਆ। ਤੇ ਬਾਕੀ ਮੈਂ ਤੁਹਾਨੂੰ ਕੋਲੋਂ ਲੇਵਾ ਦਿਖਾ ਦਿੰਨਾ, ਆਹ ਲੈ ਕਰੋ ਚੈੱਕ ਵੀਰੇ। ਤੇ ਚਵਾਈ ਦੀ ਡਾਕਟਰ ਕਿਵੇਂ ਆ, ਪੋਲੀ ਆ ਵੀਰੇ?
ਚੁਆਈ ਦੀ ਬਹੁਤ ਚੰਗੀ, ਜਿਵੇਂ ਜਿਵੇਂ ਮੈਂ ਸੂਣ ਦੇ ਦਿਨ ਵਧੀ ਕੇ ਦੁੱਧ ਤੇ ਆਈ ਗਈ, ਲੇਵੇ ਤਾਂ ਟੰਗੀ ਜਾਂਦੀ ਹੈ ਬਈ ਜਮਾ, ਧੁੰਨੀ ਤੱਕ ਲੇਵਾ ਲਾ ਦਿੰਦੀ ਹੈ ਜੀ।
ਅੱਛਾ, ਹੂੰ ਬਾਕੀ ਆਹ ਦੋ ਕਬਾਲ ਜੇ ਮੱਥੇ ਤੇ ਆ ਹਨਾ।
ਹਾਂ, ਦੋ ਹੀ ਵਾਲਾ ਬਾਈ, ਉਹ ਆਪਾਂ ਕੋਈ ਡਾਈ ਨਹੀਂ ਕਰਿਆ, ਕੁਛ ਨਹੀਂ ਕਰਿਆ, ਸਾਰਾ ਕੁਛ ਤੁਹਾਡੇ ਸਾਹਮਣੇ, ਜਿੰਨੇ ਕ ਸਿੰਗ ਘਸਾਏ ਉਹ ਵੀ ਸਾਹਮਣੇ, ਕੋਈ ਆਪਾਂ ਸਿੰਗ ਨਹੀਂ ਬਣਾਇਆ ਬਈ ਇਹਦਾ, ਐ ਕੋਈ ਵਪਾਰਨ ਵਾਲਾ ਕੰਮ ਨਹੀਂ ਕਰਿਆ।
ਹਾਂ ਹਾਂ, ਨਹੀਂ ਬੰਦੇ ਹੁੰਦੇ ਆ ਵੀਰੇ, ਹੋਰ ਪਾਸੇ ਵਗ ਜਾਓ ਤੁਸੀਂ, ਜਿਹੜੇ ਜਗਾੜੀ ਬੰਦੇ ਗੱਪ ਝੂਠ ਵਾਲੇ ਹੋਣਗੇ ਐਵੇਂ ਕਲਫ ਲਾ ਦੇਣਗੇ, ਕੱਲ ਨੂੰ ਮਹੀਨੇ ਬਾਅਦ ਉਹ ਫੇਰ ਚਾਰ ਵਾਲ ਚਿੱਟੇ ਦੀ ਸੀ।
ਹਾਂਜੀ ਹਾਂਜੀ, ਉਹ ਸਾਰਾ ਕੁਛ ਕਰਦੇ। ਆਪਾਂ ਤਾਂ ਨਵਾਈ ਵੀ ਕੱਲ ਦੀ ਹੈ ਬਈ, ਨਵਾਈ ਵੀ ਨਹੀਂ ਅੱਜ, ਉਹੋ ਜਿਹੀ ਗੱਲ ਹੀ ਨਹੀਂ ਕਰੀ ਆਪਾਂ ਤਾਂ।
ਨਹੀਂ ਠੀਕ ਆ ਵੀਰੇ ਯਾਰ, ਜਿਹੜਾ ਯਾਰ ਹੀਰਾ ਹੁੰਦਾ ਉਹਨੇ ਆਪੇ ਚਮਕਣਾ, ਆਪੇ ਦਿਸਣਾ ਵੀਰੇ।
ਉਹਨੇ ਆਪੇ, ਬਾਕੀ ਜਿਹੜਾ ਬੰਦਾ ਜਾਣਕਾਰ ਆ ਉਹਨੂੰ ਆਪੇ ਪਤਾ ਲੱਗ ਜੂ ਦੇਖ ਕੇ ਜੀ।
ਹਾਂ, ਕੱਦ ਕਾਠ ਦੇਖੋ ਕਰਮ ਵਾਲੀ ਦਾ, ਪੂਰੇ ਫੁੱਲ ਵਜਨ, ਕੱਦ ਚ ਚੰਗੀ ਆ ਦੋਸਤੋ। ਬਾਕੀ ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ ਕੋਲੇ ਆਇਓ, ਜਿਵੇਂ ਮਰਜ਼ੀ ਆਪਦੀ ਚਾਰੇ ਪੱਖਾਂ ਤੋਂ ਤਸੱਲੀ ਚੈੱਕ ਤੁਸੀਂ ਕਰ ਸਕਦੇ ਹੋ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਦੋ ਦੇਖ ਲਓ ਦੋਸਤੋ, ਬਹੁਤ ਚੰਗੀਆਂ ਕੱਟੀਆਂ ਦਿੱਤੀਆਂ ਨੇ। ਪਹਿਲੇ ਸੂਏ ਦੀ ਆਹ, ਦੂਸਰੇ ਦੀ ਅਮਨਤੀ। ਆਹ ਕਿਹੜੀ ਸੀਮਨ ਦੀ ਆ ਕੱਟੀ?
ਇਹ ਬੀ ਵਨ ਤਿੰਨ ਸੌ ਤੀਹ ਦੀ ਹੈ ਜੀ, ਦੋ ਦੰਦ ਹੈ, ਸੋਲਾਂ ਲੀਟਰ ਦੁੱਧ ਤਿਆਰ ਹੈ ਬਈ।
ਠੀਕ ਹੈ, ਪਹਿਲਣ ਦਾ ਬੀ ਵਨ ਦੇ।
ਹਾਂ, ਬਹੁਤ ਚੰਗੀ। ਹਾਂ, ਪਹਿਲਣ ਦਾ ਜੀ, ਆਪਾਂ ਡੱਬੇ ਮਾਰਦੇ ਹਾਂ। ਤਿੰਨ ਸੌ ਤੀਹ ਜੀ, ਸੀ I R B ਦਾ ਜੀ।
ਠੀਕ ਆ ਬਾਈ, ਆਹ ਹੁੰਦੀ ਹੈ ਨਾਲ ਬਰੀਡ।
ਹਾਂਜੀ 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 ਹਾਂਜੀ।
ਚੰਗਾ ਜੇ ਜਾਨਵਰ ਰੱਖਿਆ ਸੀ ਬਾਈ ਨੇ ਤਾਂ ਦੇਖੋ ਝੋਟੀ ਕਿੰਨੀ ਸੋਹਣੀ ਦਿੱਤੀ ਆ। ਮੈਂ ਦੋ ਦੰਦ ਦੋਸਤੋ, ਸੋਲਾਂ ਕਿੱਲੋ, ਕੋਈ ਖਾਲਾ ਜੀ ਦਾ ਬਾੜਾ ਨਹੀਂ ਇੱਥੇ, ਤਿੰਨ ਤਿੰਨ ਸੂਏ ਚਾਰ ਚਾਰ ਸੂਏ ਨਹੀਂ ਕੱਢਦੀਆਂ।
ਰੋਟੀ ਦੋ ਦੰਦ ਹੈ ਜਿਹਨੂੰ ਜੀ, ਪਚੋਣੀ ਹੈ ਜੀ, ਹੁਣ ਮੰਨ ਅੱਧੇ ਘੰਟੇ ਨੂੰ ਪਚੋ ਕੇ ਵੀ ਦਿਖਾ ਦਿਆਂਗੇ ਜੀ।
ਡਾਕਟਰ ਆਪਣਾ ਫੀਲਡ 'ਚ ਆਸੇ-ਪਾਸੇ ਕਿਹੜੇ ਕਿਹੜੇ ਪਿੰਡਾਂ 'ਚ ਕੰਮ ਆ ਫਿਰ?
ਆਪਣਾ ਭਾਗੀ ਬੰਦਰ ਜੀ ਤੇ ਲੇਲੇ ਵਾਲਾ ਜੀ ਜ਼ਿਆਦੇ ਜੀ, ਦੋ ਪਿੰਡਾਂ 'ਚ ਹੀ ਜ਼ਿਆਦੇ ਜੀ।
ਹੂੰ ਠੀਕ ਹੈ। ਬਾਕੀ ਦੋਸਤੋ ਜੇ ਚੰਗੇ ਸੀਮਨ ਇਹੋ ਜਿਹੇ ਨਗੀਨੇ ਤੁਸੀਂ ਵੀ ਚਾਹੁੰਦੇ ਹੋ ਘਰਾਂ 'ਚ ਚੰਗੇ ਸੀਮਨ ਭਰਾਉਣੇ ਤਾਂ ਉਹ ਵੀ ਸੰਪਰਕ ਕਰ ਲਿਓ। ਫਿਲਹਾਲ ਤੁਸੀਂ ਆਹ ਮੱਝ ਦੀ ਬਾਈ ਡਿਮਾਂਡ ਕੀ ਰੱਖ ਦਾਂਗਾ?
ਇਹ ਦੋ ਲੱਖ ਪੱਚੀ ਹਜ਼ਾਰ ਰੁਪਇਆ ਬਾਈ।
ਦੋ ਲੱਖ ਪੱਚੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਕੋਈ ਮਾਰਜਨ ਮੌਕੇ ਤੇ?
ਚਲੋ ਉਹ ਤਾਂ ਮਾਨਤਾਨ ਤਾਂ ਕਰਾਂਗੇ ਬਾਈ, ਜਿਵੇਂ ਜਿਹਾ ਬੰਦਾ ਆ ਗਿਆ ਕੋਈ ਇਹੋ ਜਿਹੇ ਹਿਸਾਬ ਨਾਲ ਜੀ।
ਠੀਕ ਆ, ਦੋ ਲੱਖ ਪੱਚੀ ਹਜ਼ਾਰ ਦੋਸਤੋ ਡਿਮਾਂਡ ਆ।
ਹਾਂਜੀ ਹਾਂਜੀ
ਅਰਜਨ ਕੁੰਗੜ ਦੀ ਆਪ ਆ, ਗੱਬਣ ਸਵਰਾਜ ਤੋਂ ਆ, ਸਤਾਰਾਂ ਕਿੱਲੋ ਦੂਜੇ ਸੂਏ ਬਾਈ ਨੇ ਦੁੱਧ ਚੋਇਆ।
ਹਾਂਜੀ ਹਾਂਜੀ।
ਜਿਹੜੇ ਮੇਰੇ ਭਰਾ ਨੂੰ ਫਿੱਟ ਆਊ, ਪਸੰਦ ਆਊ, ਕੋਲੇ ਆ ਜਿਓ, ਤਸੱਲੀ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਹੋ। ਬਾਕੀ ਦੋਸਤੋ ਚੰਗੀ ਚੀਜ਼ ਦੀ ਤਾਰੀਫ ਕਰਨੀ ਬਣਦੀ ਹੁੰਦੀ ਆ। ਪਹਾੜ ਜਿੱਡੀ ਝੋਟੀ ਖੜੀ ਆ ਬਾਈ ਦੇ ਘਰੇ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।